ਬਾਬਾ ਜੀ ਦੀ ਪਿਆਰੀ ਸੰਗਤ ਜੀ, ਰਾਧਾ ਸੁਆਮੀ। ਬਾਬਾ ਜੀ ਜਿਸ ਤੇ ਮਿਹਰ ਕਰਨਾ ਚਾਹੁੰਦੇ ਹਨ ਤੇ ਉਸ ਨੂੰ ਬਚਾਉਣਾ ਚਾਹੁੰਦੇ ਹਨ, ਉਸ ਨੂੰ ਬਚਾ ਹੀ ਲੈਂਦੇ ਹਨ। ਇੱਕ ਸਤਸੰਗੀ ਪਰਿਵਾਰ ਸੀ। ਉਹਨਾਂ ਦੇ ਦੋ ਬੱਚੇ ਸਨ, ਇੱਕ ਪੁੱਤਰ ਅਤੇ ਇੱਕ ਪੁੱਤਰੀ ਸੀ। ਉਹਨਾਂ ਦੇ ਪੁੱਤਰ ਦੇ ਵਿਆਹ ਨੂੰ ਥੋੜ੍ਹਾ ਹੀ ਸਮਾਂ ਹੋਇਆ ਸੀ। ਇੱਕ ਦਿਨ ਉਸ ਦੇ ਮਾਤਾ-ਪਿਤਾ ਤੇ ਬੱਚਿਆਂ ਨੂੰ ਕਿਸੇ ਰਿਸ਼ਤੇਦਾਰ ਦੇ ਵਿਆਹ ਵਿੱਚ ਜਾਣਾ ਪਿਆ। ਸਾਰੇ ਵਿਆਹ ਵਿੱਚ ਜਾਣ ਲਈ ਤਿਆਰ ਹੋ ਗਏ ਸਨ, ਪਰ ਮੁੰਡੇ ਨੇ ਕਿਹਾ ਕਿ ਮੇਰੀ ਤਬੀਅਤ ਠੀਕ ਨਹੀਂ ਹੈ, ਇਸ ਕਰਕੇ ਮੈਂ ਵਿਆਹ ਵਿੱਚ ਨਹੀਂ ਜਾ ਸਕਦਾ। ਉਹਨਾਂ ਦੀ ਬੇਟੀ ਦਾ ਵੀ ਸਵੇਰੇ ਐਮ ਬੀ ਏ ਦਾ ਪੇਪਰ ਸੀ, ਇਸ ਕਰਕੇ ਉਹ ਵੀ ਵਿਆਹ 'ਤੇ ਨਹੀਂ ਗਈ, ਕਿਉਂਕਿ ਉਸ ਨੂੰ ਆਪਣੇ ਪੇਪਰ ਦੀ ਤਿਆਰੀ ਕਰਨੀ ਸੀ। ਮਾਤਾ-ਪਿਤਾ ਆਪਣੀ ਨੂੰਹ ਨੂੰ ਲੈ ਕੇ ਵਿਆਹ ਵਿੱਚ ਚਲੇ ਗਏ, ਨਹੀਂ ਤਾਂ ਰਿਸ਼ਤੇਦਾਰ ਨਾਰਾਜ਼ ਹੋ ਜਾਣਗੇ ਕਿ ਤੁਸੀਂ ਦੋਵੇਂ ਵਿਆਹ 'ਤੇ ਆ ਗਏ। ਦੇ ਜਾਣ ਤੋਂ ਬਾਅਦ ਮੁੰਡਾ ਆਪਣੇ ਕਮਰੇ ਵਿੱਚ ਆਰਾਮ ਕਰਨ ਲਈ ਚਲਾ ਗਿਆ, ਪਰ ਥੋੜ੍ਹੇ ਟਾਈਮ ਬਾਅਦ ਉਸਦੇ ਕਮਰੇ ਵਿੱਚੋਂ ਆਵਾਜ਼ ਆਉਣ ਲੱਗ ਗਈਆਂ ਤਾਂ ਉਸਦੀ ਭੈਣ ਡਰ ਗਈ ਤੇ ਭੱਜ ਕੇ ਉਸਦੇ ਕਮਰੇ ਵਿੱਚ ਚਲੀ ਗਈ। ਉਸਨੇ ਦਰਵਾਜ਼ਾ ਖੜਕਾਇਆ ਅਤੇ ਦੇਖਿਆ ਕਿ ਉਸਦਾ ਭਰਾ ਉੱਚੀ ਚੀਕਾਂ ਮਾਰਨ ਲੱਗ ਰਿਹਾ ਸੀ, ਮੈਨੂੰ ਬਚਾ ਲਵੋ, ਮੈਨੂੰ ਬਚਾ ਲਵੋ। ਉਸਨੇ ਪੁੱਛਿਆ, ਭਾਈ ਕੀ ਹੋ ਰਿਹਾ ਹੈ? ਉਹ ਕੁਝ ਨਹੀਂ ਬੋਲਿਆ। ਲੜਕੀ ਦੇ ਹੱਥ ਵਿੱਚ ਮੋਬਾਇਲ ਸੀ। ਉਸਨੇ ਮੋਬਾਇਲ 'ਤੇ ਬਾਬਾ ਜੀ ਦੇ ਸ਼ਬਦ ਲਗਾ ਦਿੱਤੇ ਅਤੇ ਬਾਬਾ ਜੀ ਨੂੰ ਯਾਦ ਕਰਨ ਲੱਗ ਗਈ ਕਿ ਬਾਬਾ ਜੀ, ਤੁਸੀਂ ਹੀ ਇੱਥੇ ਮੇਰੇ ਭਾਈ ਨੂੰ ਠੀਕ ਕਰ ਸਕਦੇ ਹੋ। ਜਦੋਂ ਬੇਨਤੀ ਚੱਲ ਰਹੀ ਸੀ ਤਾਂ ਉਹ ਬਿਲਕੁਲ ਸ਼ਾਂਤ ਹੋ ਗਿਆ। ਜਦੋਂ ਬੇਨਤੀ ਬੰਦ ਹੋ ਗਈ ਤਾਂ ਉਸਨੇ ਚੀਕਾਂ ਮਾਰਨ ਲੱਗ ਪਿਆ। ਉਹ ਕਹਿਣ ਲੱਗਾ ਕਿ ਮੈਂ ਜਾ ਰਿਹਾ ਹਾਂ, ਮੈਨੂੰ ਬਚਾ ਲਵੋ, ਮੈਨੂੰ ਬਚਾ ਲਵੋ। ਲੜਕੀ ਨੇ ਆਪਣੇ ਮਾਤਾ-ਪਿਤਾ ਨੂੰ ਫੋਨ ਕਰ ਦਿੱਤਾ, ਤੁਸੀਂ ਘਰ ਜਲਦੀ ਆ ਜਾਵੋ, ਭਾਈ ਦੀ ਤਬੀਅਤ ਖਰਾਬ ਹੋ ਗਈ ਹੈ। ਮੈਨੂੰ ਕੁਝ ਵੀ ਸਮਝ ਨਹੀਂ ਆ ਰਿਹਾ। ਉਸ ਦੇ ਮਾਤਾ-ਪਿਤਾ ਅਤੇ ਇੱਕ ਦੋ ਹੋਰ ਰਿਸ਼ਤੇਦਾਰ ਉਹਨਾਂ ਦੇ ਘਰ ਆ ਗਏ। ਜਦੋਂ ਉਹ ਘਰ ਆਏ ਤਾਂ ਉਹਨਾਂ ਨੇ ਦੇਖਿਆ ਕਿ ਉਹਨਾਂ ਦੇ ਬੇਟੇ ਦਾ ਸਰੀਰ ਠੰਡਾ ਹੋ ਰਿਹਾ ਸੀ, ਉਹ ਸਾਹ ਵੀ ਔਖਾ ਲੈ ਰਿਹਾ ਸੀ। ਉਹਨਾਂ ਦੇ ਨਾਲ ਇੱਕ ਬਜ਼ੁਰਗ ਆਦਮੀ ਆਇਆ ਸੀ। ਉਸ ਨੇ ਕਿਹਾ ਕਿ ਤੁਸੀਂ ਇਸ ਨੂੰ ਛੇਤੀ ਤੋਂ ਛੇਤੀ ਹਸਪਤਾਲ ਲੈ ਕੇ ਚਲੇ ਜਾਵੋ। ਰਾਤ ਦਾ ਸਮਾਂ ਸੀ ਤਾਂ ਡਾਕਟਰ ਵੀ ਘਰ ਚਲੇ ਗਏ ਸਨ। ਜਦੋਂ ਸਟਾਫ ਨੇ ਡਾਕਟਰ ਨੂੰ ਫੋਨ ਲਗਾਇਆ ਤਾਂ ਇੱਕ ਐਮਰਜੈਂਸੀ ਆ ਗਈ ਹੈ, ਤੁਸੀਂ ਜਲਦੀ ਆ ਜਾਵੋ। ਡਾਕਟਰ ਦਾ ਘਰ ਕੋਲ ਹੀ ਸੀ, ਉਹ ਛੇਤੀ ਹਸਪਤਾਲ ਪਹੁੰਚ ਗਿਆ। ਡਾਕਟਰ ਨੇ ਲੜਕੇ ਨੂੰ ਐਮਰਜੈਂਸੀ ਵਾਰਡ ਵਿੱਚ ਦਾਖਲ ਕਰ ਦਿੱਤਾ। ਸਟਾਫ ਨੂੰ ਟੀਕਾ ਲਿਆਉਣ ਲਈ ਕਿਹਾ। ਨੇ ਲੜਕੇ ਨੂੰ ਆਕਸੀਜਨ ਲਗਾ ਦਿੱਤੀ।
ਸਾਰੇ ਪੂਰੀ ਭੱਜ ਦੌੜ ਵਿੱਚ ਲੱਗ ਗਏ, ਪਰ ਲੜਕੇ ਦੀ ਨਬਜ਼ ਹੌਲੀ ਚੱਲਣ ਲੱਗ ਗਈ। ਡਾਕਟਰ ਹੁਣ ਉਸਦੀ ਛਾਤੀ ਨੂੰ ਦਬਾਉਣ ਲੱਗ ਗਿਆ, ਪਰ ਕੁਝ ਵੀ ਫਰਕ ਨਹੀਂ ਪੈ ਰਿਹਾ ਸੀ। ਡਾਕਟਰ ਨੇ ਕਿਹਾ ਕਿ ਮੈਨੂੰ ਮਾਫ਼ ਕਰ ਦਿਓ, ਪਰ ਹੁਣ ਕੁਝ ਨਹੀਂ ਹੋ ਸਕਦਾ, ਤੁਸੀਂ ਇਸ ਨੂੰ ਘਰ ਲੈ ਕੇ ਜਾ ਸਕਦੇ ਹੋ। ਪਰ ਉਸ ਦੇ ਮਾਤਾ-ਪਿਤਾ ਰੋਣ ਲੱਗ ਗਏ। ਸਾਡੇ ਪੁੱਤਰ ਦਾ ਹੁਣੇ-ਹੁਣੇ ਵਿਆਹ ਹੋਇਆ ਸੀ, ਸਾਡੀ ਨੂੰਹ ਦੇ ਹੱਥ ਤੋਂ ਹਜੇ ਤਾਂ ਮਹਿੰਦੀ ਵੀ ਨਹੀਂ ਉਤਰੀ। ਬਾਬਾ ਜੀ, ਤੁਸੀਂ ਇਹ ਕੀ ਕਰ ਦਿੱਤਾ? ਕੁੜੀ ਕਹਿਣ ਲੱਗੀ ਕਿ ਬਾਬਾ ਜੀ, ਤੁਸੀਂ ਮੇਰੇ ਸੁਹਾਗ ਨੂੰ ਬਚਾ ਲਵੋ, ਸਾਡੀ ਮਦਦ ਕਰੋ। ਸਤਿਗੁਰ, ਤੁਹਾਡੇ ਬਿਨਾਂ ਸਾਡਾ ਕੋਈ ਨਹੀਂ ਹੈ। ਕਹਿੰਦੇ ਹਨ ਕਿ ਬਾਬਾ ਜੀ ਤਾਂ ਸਾਡੇ ਅੰਦਰ ਹਨ ਅਤੇ ਸਾਡੀ ਪੁਕਾਰ ਨੂੰ ਸੁਣ ਲੈਂਦੇ ਹਨ। ਡਾਕਟਰ ਸਾਹਿਬ, ਤੁਸੀਂ ਕੁਝ ਤਾਂ ਕਰੋ, ਸਾਡੇ ਪੁੱਤਰ ਨੂੰ ਕੀ ਹੋ ਗਿਆ ਹੈ? ਡਾਕਟਰ ਨੇ ਜਿਵੇਂ ਹੀ ਆਕਸੀਜਨ ਉਤਾਰਨ ਲਈ ਸਟਾਫ ਨੂੰ ਕਿਹਾ ਤਾਂ ਉਸ ਦੇ ਦੁਬਾਰਾ ਸਾਹ ਚੱਲਣ ਦੀ ਆਵਾਜ਼ ਸੁਣਾਈ ਦਿੱਤੀ। ਉਹਨਾਂ ਨੇ ਡਾਕਟਰ ਨੂੰ ਦੁਬਾਰਾ ਕੋਸ਼ਿਸ਼ ਕਰਨ ਲਈ ਕਿਹਾ। ਸਾਰਿਆਂ ਦੀ ਜਾਨ ਵਿੱਚ ਜਾਨ ਆ ਗਈ। ਡਾਕਟਰ ਨੇ ਦੁਬਾਰਾ ਪੰਪ ਲਗਾ ਦਿੱਤਾ, ਆਕਸੀਜਨ ਲਗਾਈ ਅਤੇ ਉਸ ਨੂੰ ਦਬਾਉਂਦੇ ਰਹੇ ਕਿ ਸ਼ਾਇਦ ਹੁਣ ਕੋਈ ਪ੍ਰੋਬਲਮ ਨਹੀਂ ਹੈ। ਜੇਕਰ ਬਚਾਉਣ ਵਾਲੇ ਬਾਬਾ ਜੀ ਦੇ ਹੱਥ ਬਹੁਤ ਵੱਡੇ ਹਨ, ਜਮਦੂਤਾਂ ਨੂੰ ਵੀ ਛੱਡ ਕੇ ਜਾਣਾ ਪੈਂਦਾ ਹੈ। ਲੜਕਾ ਠੀਕ ਹੋ ਗਿਆ। ਡਾਕਟਰਾਂ ਨੇ ਉਸ ਨੂੰ ਇੱਕ ਦੋ ਦਿਨ ਹਸਪਤਾਲ ਵਿੱਚ ਰੱਖਣ ਦਿੱਤਾ। ਦੋ ਦਿਨਾਂ ਦੇ ਬਾਅਦ ਲੜਕਾ ਠੀਕ ਹੋ ਗਿਆ, ਆਪਣੇ ਘਰ ਆ ਗਿਆ। ਪਿਤਾ ਨੇ ਪੁੱਛਿਆ ਕਿ ਬੇਟਾ, ਉਸ ਦਿਨ ਤੈਨੂੰ ਕੀ ਹੋ ਗਿਆ ਸੀ? ਉਹ ਲੜਕਾ ਬੋਲਿਆ, ਪਾਪਾ, ਮੈਨੂੰ ਜਮਦੂਤ ਲੈਣ ਲਈ ਆ ਰਹੇ ਸਨ ਤਾਂ ਮੈਂ ਉਹਨਾਂ ਨੂੰ ਦੇਖ ਕੇ ਡਰ ਗਿਆ ਤੇ ਉੱਚੀ ਉੱਚੀ ਚੀਕਾਂ ਮਾਰਨ ਲੱਗ ਗਿਆ। ਉਸ ਸਮੇਂ ਮੇਰੀ ਨਿਗਾਹ ਬਾਬਾ ਜੀ ਦੀ ਫੋਟੋ ਤੇ ਗਈ ਤਾਂ ਬਾਬਾ ਜੀ ਫੋਟੋ ਵਿੱਚੋਂ ਬਾਹਰ ਨਿਕਲ ਕੇ ਆ ਗਏ ਤੇ ਉਹਨਾਂ ਨੇ ਜਮਦੂਤਾਂ ਨੂੰ ਕਿਹਾ, ਤੁਸੀਂ ਚਲੇ ਜਾਵੋ, ਇਹ ਮੇਰਾ ਸੇਵਾਦਾਰ ਹੈ, ਮੇਰੀ ਲਿਸਟ ਵਿੱਚ ਇਸ ਬੱਚੇ ਦਾ ਨਾਮ ਹੈ, ਨੂੰ ਮੈਂ ਨਾਮਦਾਨ ਦੇਣਾ ਹੈ। ਬਾਬਾ ਜੀ ਤੇ ਜਮਦੂਤ ਵਿੱਚ ਲੜਾਈ ਹੋ ਗਈ ਤਾਂ ਬਾਬਾ ਜੀ ਨੇ ਮੇਰੇ ਹੱਥ ਵਿੱਚ ਪੱਚੀ ਦੀ ਜਗ੍ਹਾ ਪਝੱਤਰ ਕਰ ਦਿੱਤਾ ਤੇ ਜਮਦੂਤਾਂ ਨੂੰ ਕਹਿਣ ਲੱਗੇ ਕਿ ਹੁਣ ਤੁਸੀਂ ਕੁਝ ਵੀ ਕਰ ਲਵੋ, ਇਹ ਵਾਪਸ ਨਹੀਂ ਜਾਵੇਗਾ। ਜਦੋਂ ਉਹ ਵਾਪਸ ਚਲੇ ਗਏ ਤਾਂ ਬਾਬਾ ਜੀ ਨੇ ਜਿਵੇਂ ਹੀ ਮੇਰੇ ਹੱਥ ਤੇ ਪਝੱਤਰ ਲਿਖਿਆ ਤਾਂ ਮੈਂ ਹੋਸ਼ ਵਿੱਚ ਆ ਗਿਆ। ਬਾਬਾ ਜੀ ਨੇ ਮੈਨੂੰ ਕਿਹਾ ਕਿ ਤੁਸੀਂ ਸਾਰੇ ਬਿਆਸ ਜਾਵੋ ਤੇ ਮਾਸਟਰ ਜੀ ਨੂੰ ਮਿਲੋ। ਕੁਝ ਦਿਨ ਮਗਰੋਂ ਉਹ ਬਿਆਸ ਚਲੇ ਗਏ ਤੇ ਮਾਸਟਰ ਜੀ ਨੂੰ ਮਿਲੇ ਤਾਂ ਮਾਸਟਰ ਜੀ ਉਸ ਲੜਕੇ ਨੂੰ ਦੇਖ ਕੇ ਬਹੁਤ ਖੁਸ਼ ਹੋ ਗਏ। ਨੇ ਸੇਵਾਦਾਰਾਂ ਨੂੰ ਕਿਹਾ ਕਿ ਇਹਨਾਂ ਨੂੰ ਝਾੜੂ ਦੇ ਦੇਵੋ ਤੇ ਖੁਦ ਉਹ ਲੜਕੇ ਨੂੰ ਲੈ ਕੇ ਅੰਦਰ ਚਲੇ ਗਏ। ਮਾਸਟਰ ਜੀ ਉਸ ਨੂੰ ਐਵੇਂ ਮਿਲੇ ਜਿਵੇਂ ਕੋਈ ਜਨਮਾਂ ਦਾ ਰਿਸ਼ਤਾ ਹੋਵੇ। ਕੁਝ ਸਮੇਂ ਦੇ ਬਾਅਦ ਬਾਬਾ ਜੀ ਨੇ ਉਸ ਨੂੰ ਤੇ ਉਸ ਦੀ ਪਤਨੀ ਨੂੰ ਨਾਮਦਾਨ ਦੀ ਬਖਸ਼ੀਸ਼ ਕਰ ਦਿੱਤੀ ਤੇ ਆਪਣੇ ਸੇਵਾਦਾਰਾਂ ਵਿੱਚ ਉਹਨਾਂ ਨੂੰ ਸ਼ਾਮਲ ਕਰ ਲਿਆ।
ਉਹਨਾਂ ਦਾ ਪੂਰਾ ਪਰਿਵਾਰ ਬਾਬਾ ਜੀ ਦੀ ਸੇਵਾ ਕਰਦਾ ਹੈ ਤੇ ਸਤਿਗੁਰੂ ਦੇ ਕਹੇ ਅਨੁਸਾਰ ਸਿਮਰਨ ਨੂੰ ਪੂਰਾ ਵਕਤ ਦਿੰਦੇ ਹਨ ਤੇ ਹੁਣ ਉਹਨਾਂ ਦੇ ਦੋ ਬੱਚੇ ਹਨ। ਸਾਰੇ ਬਾਬਾ ਜੀ ਦਾ ਸ਼ੁਕਰ ਗੁਜ਼ਾਰ ਕਰਦੇ ਹੋਏ ਜੀਵਨ ਬਤੀਤ ਕਰ ਰਹੇ ਹਨ। ਮਹਾਰਾਜ ਜੀ ਨੇ ਜੋ ਲਿਸਟ ਬਾਬਾ ਜੀ ਨੂੰ ਦਿੱਤੀ ਹੈ, ਉਹਨਾਂ ਨੇ ਉਹਨਾਂ ਨੂੰ ਨਾਮਦਾਨ ਦੇਣਾ ਹੈ। ਉਹਨਾਂ ਦਾ ਪੂਰਾ ਸਾਥ ਦਿੰਦੇ ਹਨ ਤੇ ਮੌਤ ਦੇ ਮੂੰਹ ਵਿੱਚੋਂ ਵੀ ਕੱਢ ਕੇ ਲਿਆਉਂਦੇ ਹਨ। ਰਾਧਾ ਸੁਆਮੀ।